ਉਹ ਹਾਏ ਓਏ, ਉਹ ਗੋਡੇ ਦੁਖਣ ਲੱਗ ਗਏ ਯਾਰ ਮੇਰੇ ਤਾਂ, ਮੈਂ ਤਾਂ ਮੈਨੂੰ ਲੱਗਦਾ ਹਾਏ ਉਹ ਬੁੜਾ ਹੋ ਗਿਆ ਓਏ, ਹਾਏ।
ਉਹ ਮੇਰਾ ਤਾਂ ਆਪ ਢਿੱਡ 'ਚ ਦੁਖੀ ਜਾਂਦਾ ਰਹਿੰਦਾ ਯਾਰ ਸਾਰਾ ਦਿਨ। ਹੈਂ, ਪਾਣੀ ਪੀ ਲਾ, ਢਿੱਡ ਆਫਰ ਜਾਂਦਾ। ਹੁਣ ਵੀ ਮੇਰਾ ਤਾਂ ਢਿੱਡ ਆਫਰਿਆ ਪਿਆ ਯਾਰ। ਹਾਂ।
ਓਏ ਭਾਈ, ਓਏ ਆਪਾਂ ਪਾਪ ਵੀ ਤਾਂ ਬਹੁਤ ਕੀਤੇ ਆ ਮੇਰੇ ਭਾਈ। ਫਰੀ ਦਾ ਖਾਣ ਕਿੱਥੇ ਆ, ਕੁਰਸੀਆਂ ਤੇ ਬਹਿ ਕੇ ਵਾਧੂ ਆਰਡਰ ਦਿੰਦੇ ਰਹਿੰਦੇ ਲੋਕਾਂ ਨੂੰ, ਆਪਾਂ ਸਤਾਉਂਦੇ ਰਹਿੰਦੇ ਆ। ਹੋਰ ਹੁਣ ਮਾੜੇ ਕੰਮ ਕੀਤੇ ਤਾਂ ਹੀ ਆਪਣੇ ਨਾਲ ਆਏ ਹੋਇਆ ਮੇਰੇ ਭਾਈ।
ਓਏ ਕਿਉਂ ਮਰੂ ਮਰੂ ਕਰੀ ਜਾਂਦੇ ਹੋ ਭਾਈਓ ਤੇ ਭੈਣੋ? ਅਭੀ ਤੋ ਮੈਂ ਜਵਾਨ ਹੂੰ, ਅਭੀ ਤੋ ਮੈਂ ਜਵਾਨ ਹੂੰ ਭਾਈਓ ਤੇ ਭੈਣੋ।
ਓਏ ਜ਼ਬਾਨ ਤਾਂ ਮੈਂ ਵੀ ਹੈਗਾ, ਜ਼ਬਾਨ ਮੈਂ ਵੀ ਹੈ।
ਓਏ ਮੈਂ ਤਾਂ ਬਾਈ ਸੱਚੀ ਬੁੜਾ ਹੋ ਗਿਆ ਯਾਰ, ਮੈਨੂੰ ਨਹੀਂ ਲੱਗਦਾ ਜਿਸ ਹਿਸਾਬ ਨਾਲ ਮੇਰੇ ਗੋਡੇ ਗਿੱਟੇ ਜੇ ਦੁਖਦੇ ਰਹਿੰਦੇ ਵੀ ਮੈਂ ਜਵਾਨ।
ਯਾ ਮੇਰਾ ਤਾਂ ਆਪ ਬੁਰਾ ਹਾਲ ਹੋਇਆ ਬਈ ਯਾਰ।
ਹੋਰ ਮੈਨੂੰ ਤਾਂ ਆਪ ਸ਼ਿਕਾਇਤ ਜੀ ਲੱਗਦੀ ਹੈ, ਜੁਰ ਕੈਚੜ ਵਧੀਆ ਲੱਗਦਾ ਮੇਰੇ। ਹਾਂ। ਓਏ ਓਏ ਹੌਸਲਾ ਨਾ ਹਾਰੋ, ਯੋਗਾ ਕਰਿਆ ਕਰੋ ਯੋਗਾ। ਮੈਂ ਤਾਂ ਯੋਗਾ ਕਰਦਾ, ਐਕਸਰਸਾਈਜ਼ ਕਰਦਾ, ਤਾਂ ਹੀ ਪਿਆ ਫਿੱਟ ਫਿੱਟ।
ਓਏ ਭਾਈ, ਓਏ ਚਾਚਾ, ਤੂੰ ਤਾਂ ਪ੍ਰਧਾਨ ਮੰਤਰੀ ਆ, ਹੌਸਲੇ ਚ ਤੁਰਿਆ ਫਿਰਦਾ, ਅਸੀਂ ਤਾਂ ਹਾਰ ਹੁਰ ਗਏ ਹੈਂ। ਸਾਨੂੰ ਲੋਕਾਂ ਦੇ ਬਦਦੁਆਵਾਂ ਲੱਗ ਗਈਆਂ, ਤਾਂ ਕਰਕੇ ਸਾਡੇ ਗੁੱਟ ਗਿੱਡ ਦਿਖਦੇ ਆ।
ਓਏ ਓ ਯਾਰ, ਸਾਨੂੰ ਤਾਂ ਬਦਦੁਆਵਾਂ ਲੱਗ ਗਿਆ, ਤੁਸੀਂ ਤਾਂ ਸੀਐਮ ਬਣੇ ਸੀ, ਚੰਗੇ ਕੰਮ ਨਹੀਂ ਸੀ ਕੀਤੇ, ਤਾਂ ਕਰਕੇ ਤੁਹਾਡੇ ਬਦਦੁਆਵਾਂ ਲੱਗ ਗਿਆ, ਤੁਸੀਂ ਬਿਮਾਰ ਹੋ ਗਏ। ਮੋਦੀ ਜੀ ਨੂੰ ਬਦਦੁਆਵਾਂ ਨਹੀਂ ਲੱਗੀਆਂ, ਇਹ ਤਾਂ ਪੀਐਮ ਬਣ ਗਏ, ਇਹਨਾਂ ਨੇ ਇੰਨੇ ਮਾੜੇ ਕੰਮ ਕੀਤੇ, ਲੋਕਾਂ ਨੂੰ ਜੁਮਲੇ ਸਿੱਟੇ, ਪੰਦਰਾਂ ਲੱਖ ਦਾ ਵਾਅਦਾ ਕੀਤਾ, ਅੱਛੇ ਦਿਨ ਦਾ ਵਾਅਦਾ ਕੀਤਾ, ਦੋ ਕਰੋੜ ਨੌਕਰੀਆਂ ਦਾ ਵਾਅਦਾ ਕੀਤਾ, ਇਹਨਾਂ ਨੂੰ ਕਿਉਂ ਨਹੀਂ ਬਦਦੁਆ ਲੱਗੀ? ਨਾਲੇ ਮੈਨੂੰ ਕਾਹਦੇ ਵਾਸਤੇ ਬਦਦੁਆ ਲੱਗ ਗਈ? ਮੈਂ ਤਾਂ ਨਾ ਕਦੇ ਜਿੱਤਿਆ, ਨਾ ਕਦੇ ਪੀਐਮ ਬਣਿਆ, ਨਾ ਕਦੇ ਸੀਐਮ ਬਣਿਆ, ਮੈਨੂੰ ਕਿਉਂ ਬਦਦੁਆ ਲੱਗ ਗਈ? ਮੇਰੇ ਕਿਉਂ ਗੋਡੇ ਦੁਖਣ ਲੱਗ ਗਏ? ਮੈਂ ਤਾਂ ਹਜੇ ਜਵਾਨ ਐ।
ਓਏ ਸ਼ਹਿਜ਼ਾਦੇ, ਤੈਨੂੰ ਤੇਰੀ ਪਾਰਟੀ ਵਾਲਿਆਂ ਦੇ ਲੀਡਰਾਂ ਦੇ ਜਵਾਕਾਂ ਦੀ ਬਦਦੁਆ ਲੱਗ ਗਈ। ਤੂੰ ਉਹਨਾਂ ਦਾ ਵੀ ਬਾਰੀ ਬਾਰੀ ਬਾਂਦਰ ਲੰਡਾ ਕਰਵਾਇਆ ਭਾਈਓ ਤੇ ਭੈਣੋ।